ਸਤਿ ਸ਼੍ਰੀ ਅਕਾਲ ਜੀ। ਮੇਰੇ ਭਰਾ ਦਾ ਵਿਆਹ ਵਾਲੇ ਦਿਨ ਹੀ ਆਪਣੀ ਦੁਲਹਨ ਦੇ ਨਾਲ ਬਹੁਤ ਜ਼ਿਆਦਾ ਝਗੜਾ ਹੋ ਗਿਆ। ਉਹ ਆਪਣੀ ਪਤਨੀ ਨੂੰ ਘਸੀਟਦੇ ਹੋਏ ਗੱਡੀ ਵਿੱਚ ਬਿਠਾ ਕੇ ਘਰ ਤੋਂ ਬਾਹਰ ਲੈ ਗਿਆ। ਅਸੀਂ ਡਰ ਰਹੇ ਸੀ ਕਿ ਭਰਾ ਉਸ ਨੂੰ ਮਾਰ ਹੀ ਨਾ ਦੇਵੇ, ਪਰ ਜਦੋਂ ਉਹ ਦੋਨੋਂ ਵਾਪਸ ਆਏ ਤਾਂ ਬਹੁਤ ਖੁਸ਼ ਸੀ। ਦੋਨਾਂ ਨੇ ਇੱਕ ਦੂਜੇ ਦਾ ਹੱਥ ਫੜਿਆ ਹੋਇਆ ਸੀ ਤੇ ਹੱਸਦੇ ਹੋਏ ਆਪਣੇ ਕਮਰੇ ਵਿੱਚ ਚਲੇ ਗਏ, ਪਰ ਉਸ ਰਾਤ ਉਹਨਾਂ ਦੋਹਾਂ ਦੀ ਮੌਤ ਹੋ ਗਈ। ਜਦੋਂ ਅਸੀਂ ਭਰਾ ਤੇ ਭਾਬੀ ਦਾ ਸੰਸਕਾਰ ਕਰਨ ਲੱਗੇ ਤਾਂ ਦੋ ਔਰਤਾਂ ਭੱਜੀਆਂ ਹੋਈਆਂ ਆਈਆਂ ਤੇ ਉਹਨਾਂ ਨੇ ਭਰਾ ਤੇ ਭਾਬੀ ਦਾ ਕਫਨ ਚੁੱਕਿਆ ਤਾਂ ਸਾਰਿਆਂ ਦਾ ਕਲੇਜਾ ਫਟ ਗਿਆ, ਕਿਉਂਕਿ ਅੱਜ ਮੈਂ ਬਹੁਤ ਖੁਸ਼ ਸੀ ਕਿਉਂਕਿ ਅੱਜ ਮੇਰੇ ਭਰਾ ਦਾ ਵਿਆਹ ਸੀ। ਅਸੀਂ ਸਿਰਫ ਦੋ ਹੀ ਭੈਣ ਭਰਾ ਸੀ ਅਤੇ ਇਸ ਇਸ ਲਿਹਾਜ਼ ਨਾਲ ਸਾਡੇ ਘਰ ਦਾ ਪਹਿਲਾ ਖੁਸ਼ੀ ਦਾ ਮੌਕਾ ਸੀ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਆਪਣੀਆਂ ਸਾਰੀਆਂ ਕਜ਼ਨਾਂ ਦੇ ਨਾਲ ਮਜ਼ਾਕ ਕਰ ਰਹੀ ਸੀ। ਮੈਂ ਆਪਣੀਆਂ ਤਿਆਰੀਆਂ ਵਿੱਚ ਖੂਬ ਵਕਤ ਅਤੇ ਪੈਸਾ ਖਰਾਬ ਕੀਤਾ ਸੀ ਤੇ ਆਪਣੇ ਇਕਲੌਤੇ ਭਰਾ ਦੇ ਵਿਆਹ ਤੇ ਸਾਰੇ ਸ਼ੌਂਕ ਪੂਰੇ ਕੀਤੇ ਸੀ। ਨੇਹਾ ਭਾਬੀ ਨੂੰ ਵਿਆਹ ਕੇ ਲਿਆਏ ਤਾਂ ਮੈਂ ਉਹਨਾਂ ਨੂੰ ਦੇਖ ਕੇ ਹੈਰਾਨ ਰਹਿ ਗਈ ਕਿ ਉਹ ਬਹੁਤ ਜ਼ਿਆਦਾ ਹਸੀਨ ਲੱਗ ਰਹੀ ਸੀ। ਮੈਂ ਆਪਣੇ ਭਰਾ ਦੀ ਖੁਸ਼ਕਿਸਮਤੀ ਤੇ ਸੋਚ ਕੇ ਖੁਸ਼ ਹੋ ਰਹੀ ਸੀ। ਮੇਰੇ ਭਰਾ ਦੇ ਚਿਹਰੇ ਤੇ ਵੀ ਚਮਕ ਸੀ। ਰਾਤੀ ਸਾਰੇ ਦੇਰ ਤੱਕ ਬੈਠੇ ਰਹੇ ਤੇ ਭਰਾ ਤੇ ਭਾਬੀ ਨਾਲ ਛੇੜਖਾਨੀਆਂ ਕਰਦੇ ਰਹੇ ਅਤੇ ਫਿਰ ਮੇਰੀ ਮਾਂ ਮੇਰੀ ਭਾਬੀ ਨੂੰ ਉਹਨਾਂ ਦੇ ਕਮਰੇ 'ਚ ਲੈ ਗਈ। ਮੇਰਾ ਭਰਾ ਵੀ ਕੁਝ ਦੇਰ ਬਾਅਦ ਆਪਣੇ ਕਮਰੇ 'ਚ ਚਲਾ ਗਿਆ। ਅਸੀਂ ਸਾਰੇ ਘਰ ਵਾਲੇ ਬਹੁਤ ਖੁਸ਼ ਸੀ ਤੇ ਅਸੀਂ ਸਾਰੇ ਸੌਣ ਦੀ ਤਿਆਰੀ ਕਰ ਰਹੇ ਸੀ। ਅਚਾਨਕ ਤੋਂ ਭਰਾ ਦੇ ਕਮਰੇ ਵਿੱਚੋਂ ਚੀਕਣ ਚਿੱਲਾਉਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਉਹ ਭਾਬੀ ਦੇ ਨਾਲ ਕਿਸੇ ਗੱਲ ਤੇ ਝਗੜਾ ਕਰ ਰਹੇ ਸੀ। ਮੇਰੀ ਮਾਂ ਭੱਜਦੀ ਹੋਈ ਮੇਰੇ ਭਰਾ ਦੇ ਕਮਰੇ ਵਿੱਚ ਗਈ। ਜਦੋਂ ਮੇਰੇ ਭਰਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ। ਉਹਨਾਂ ਨੇ ਸਾਰਿਆਂ ਨੂੰ ਕਹਿ ਦਿੱਤਾ ਕਿ ਕੋਈ ਵੀ ਉਹਨਾਂ ਦੇ ਝਗੜੇ ਵਿੱਚ ਨਹੀਂ ਆਵੇਗਾ। ਅਸੀਂ ਸਾਰੇ ਹੈਰਾਨ ਸੀ ਕਿ ਪਹਿਲੀ ਰਾਤ ਹੀ ਭਰਾ ਨੂੰ ਨੇਹਾ ਭਾਬੀ ਤੇ ਕਿਸ ਗੱਲ ਦਾ ਗੁੱਸਾ ਆਇਆ। ਅਚਾਨਕ ਭਰਾ ਨੇ ਨੇਹਾ ਭਾਬੀ ਨੂੰ ਬਾਂਹ ਤੋਂ ਫੜਿਆ ਤੇ ਜ਼ਬਰਦਸਤੀ ਗੱਡੀ ਵਿੱਚ ਬਿਠਾ ਕੇ ਘਰ ਤੋਂ ਬਾਹਰ ਲੈ ਗਏ। ਭਾਬੀ ਰੋ ਰਹੀ ਸੀ। ਭਰਾ ਸਿਰਫ ਮਾਂ ਦੀ ਗੱਲ ਮੰਨਦਾ ਸੀ, ਪਰ ਉਸ ਦਿਨ ਤਾਂ ਭਰਾ ਨੇ ਮਾਂ ਦੀ ਵੀ ਇੱਕ ਨਾ ਸੁਣੀ। ਕੁਝ ਦੇਰ ਬਾਅਦ ਭਰਾ ਤੇ ਭਾਬੀ ਦੋਨੋਂ ਜਦੋਂ ਘਰ ਵਾਪਸ ਆਏ ਤਾਂ ਬਹੁਤ ਖੁਸ਼ ਲੱਗ ਰਹੇ ਸੀ। ਇੱਦਾਂ ਲੱਗਦਾ ਸੀ ਜਿੱਦਾਂ ਉਹਨਾਂ ਵਿੱਚ ਕੋਈ ਝਗੜਾ ਵੀ ਨਾ ਹੋਇਆ ਹੋਵੇ, ਬਲਕਿ ਉਹਨਾਂ ਨੇ ਸਾਡੇ ਨਾਲ ਕੋਈ ਮਜ਼ਾਕ ਕੀਤਾ ਹੋਵੇ। ਉਹ ਦੋਨੋਂ ਇੱਕ ਦੂਜੇ ਦਾ ਹੱਥ ਫੜ ਕੇ ਆਪਣੇ ਕਮਰੇ ਵਿੱਚ ਚਲੇ ਗਏ ਤੇ ਮੈਂ ਸੋਚਿਆ ਕਿ ਵਕਤ ਬਹੁਤ ਹੋ ਗਿਆ, ਸਵੇਰੇ ਭਰਾ ਦੀ ਖਬਰ ਲਵਾਂਗੀ। ਮੈਂ ਪੂਰੀ ਰਾਤ ਬੇਚੈਨੀ ਦੇ ਨਾਲ ਕਮਰੇ ਵਿੱਚ ਕਰਵਟਾਂ ਬਦਲਦੀ ਰਹੀ। ਮੈਂ ਆਪਣੇ ਭਰਾ ਦੇ ਬਾਰੇ ਵਿੱਚ ਸੋਚਦੀ ਰਹੀ। ਉਸਨੇ ਅੱਜ ਤੱਕ ਕਿਸੇ ਨਾਲ ਇੱਦਾਂ ਝਗੜਾ ਨਹੀਂ ਕੀਤਾ ਸੀ, ਪਰ ਅੱਜ ਉਸ ਨੂੰ ਕੀ ਹੋ ਗਿਆ ਸੀ? ਮੇਰਾ ਭਰਾ ਤਾਂ ਹਰ ਵਕਤ ਮੁਸਕਰਾਉਂਦਾ ਰਹਿੰਦਾ ਸੀ। ਵਿਆਹ ਦੇ ਲਈ ਮੇਰੀ ਮਾਂ ਨੇ ਆਪਣੀ ਖੁਆਇਸ਼ ਜ਼ਾਹਿਰ ਕੀਤੀ ਅਤੇ ਮੇਰੇ ਭਰਾ ਤੋਂ ਉਸ ਦੀ ਪਸੰਦ ਦੇ ਬਾਰੇ ਪੁੱਛਿਆ ਤਾਂ ਮੇਰੇ ਭਰਾ ਨੇ ਅਦਬ ਦੇ ਨਾਲ ਮਾਂ ਨੂੰ ਕਿਹਾ ਕਿ ਤੁਸੀਂ ਜਿੱਥੇ ਚਾਹੋ ਮੇਰਾ ਵਿਆਹ ਕਰ ਦਿਓ।
ਮੈਨੂੰ ਕੋਈ ਇਤਰਾਜ਼ ਨਹੀਂ ਆ। ਨਾ ਹੀ ਉਸ ਦੀ ਕੋਈ ਖਾਸ ਪਸੰਦ ਸੀ। ਮਾਂ ਨੇ ਜਲਦੀ ਹੀ ਇੱਕ ਲੜਕੀ ਨਾਲ ਉਸ ਦਾ ਰਿਸ਼ਤਾ ਤੈਅ ਕਰ ਦਿੱਤਾ ਤੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਪਰ ਮੈਂ ਆਪਣੀ ਹੋਣ ਵਾਲੀ ਭਾਬੀ ਨੂੰ ਦੇਖ ਕੇ ਚੌਂਕ ਗਈ। ਉਹ ਲੜਕੀ ਬਹੁਤ ਫੈਸ਼ਨ ਲੇਵਲ ਤੇ ਆਜ਼ਾਦ ਖਿਆਲਾਂ ਦੀ ਲੱਗ ਰਹੀ ਸੀ। ਮੈਂ ਥੋੜ੍ਹਾ ਜਿਹਾ ਚਿਹਰਾ ਚੁੱਕ ਕੇ ਆਪਣੀ ਮਾਂ ਨੂੰ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਭਰਾ ਤੇ ਭਾਬੀ ਦੀ ਜੋੜੀ ਬਣਦੀ ਆ। ਮੇਰਾ ਭਰਾ ਬਹੁਤ ਹੀ ਸ਼ਾਂਤ ਸੁਭਾਅ ਦਾ ਮਾਲਕ ਸੀ, ਜਦ ਕਿ ਭਾਬੀ ਬਿਲਕੁਲ ਉਸ ਦੇ ਉਲਟ ਲੱਗ ਰਹੀ ਸੀ। ਮੇਰੀ ਮਾਂ ਨੇ ਹੱਸਦੇ ਹੋਏ ਕਿਹਾ ਕਿ ਤੇਰਾ ਭਰਾ ਬਹੁਤ ਸ਼ਰਮੀਲਾ, ਜੇਕਰ ਇਸ ਤਰ੍ਹਾਂ ਦੀ ਲੜਕੀ ਉਸ ਦੀ ਜ਼ਿੰਦਗੀ ਵਿੱਚ ਸ਼ਾਮਿਲ ਹੋਵੇਗੀ ਤਾਂ ਉਹ ਬਹੁਤ ਖੁਸ਼ ਰਹੇਗਾ। ਮਾਂ ਦੀ ਗੱਲ ਤੇ ਮੈਂ ਖਾਮੋਸ਼ ਹੋ ਗਈ ਸੀ। ਮੈਨੂੰ ਆਪਣੇ ਭਰਾ ਦਾ ਸੁਲਝਿਆ ਹੋਇਆ ਮਿਜਾਜ਼ ਇੰਨਾ ਚੰਗਾ ਲੱਗਦਾ ਸੀ ਕਿ ਚਾਹ ਕੇ ਵੀ ਮੇਰਾ ਦਿਲ ਆਪਣੀ ਭਾਬੀ ਦੇ ਲਈ ਖੁਸ਼ ਨਹੀਂ ਹੋ ਪਾਇਆ ਸੀ। ਪਰ ਵਿਆਹ ਤੇ ਜਦੋਂ ਮੈਂ ਆਪਣੀ ਭਾਬੀ ਨੂੰ ਦੇਖਿਆ ਤਾਂ ਮੈਨੂੰ ਲੱਗਿਆ ਕਿ ਉਹ ਹੀ ਮੇਰੇ ਭਰਾ ਦੇ ਲਈ ਹੀ ਬਣੀ ਆ। ਉਹ ਬਹੁਤ ਖੂਬਸੂਰਤ ਲੱਗ ਰਹੀ ਸੀ, ਪਰ ਹੁਣ ਮੈਨੂੰ ਬੇਚੈਨੀ ਸਤਾ ਰਹੀ ਸੀ। ਮੈਂ ਕਿੰਨੀ ਦੇਰ ਕਰਵਟਾਂ ਬਦਲਦੀ ਬਦਲਦੀ ਸੌਂ ਗਈ ਸੀ, ਕਿਉਂਕਿ ਵਿਆਹ ਦੇ ਪ੍ਰੋਗਰਾਮ ਦੀ ਥਕਾਵਟ ਦੀ ਵਜ੍ਹਾ ਨਾਲ ਹੋਰ ਜਾਗਣਾ ਮੇਰੇ ਵਾਸਤੇ ਮੁਮਕਿਨ ਨਹੀਂ ਸੀ। ਪਰ ਅਗਲੀ ਸਵੇਰ ਜਦੋਂ ਮੈਂ ਉੱਠੀ ਤਾਂ ਇੱਕ ਹੋਰ ਕਿਆਮਤ ਮੇਰੇ ਸਾਹਮਣੇ ਸੀ। ਮੈਂ ਆਪਣੀ ਮਾਂ ਦੀਆਂ ਦਿਲ ਚੀਰ ਦੇਣ ਵਾਲੀਆਂ ਚੀਕਾਂ ਦੇ ਨਾਲ ਉੱਠੀ ਸੀ। ਮੈਂ ਦੇਖਿਆ ਕਿ ਪੂਰਾ ਖਾਨਦਾਨ ਭਰਾ ਦੇ ਕਮਰੇ ਦੇ ਅੱਗੇ ਇਕੱਠਾ ਹੋਇਆ ਸੀ ਤੇ ਸਾਰੇ ਰੋ ਰਹੇ ਸੀ। ਮੇਰਾ ਦਿਲ ਬੇਚੈਨ ਹੋਣ ਲੱਗਾ ਤੇ ਮੈਨੂੰ ਰਾਤ ਵਾਲਾ ਵਾਕਿਆ ਯਾਦ ਆ ਗਿਆ, ਪਰ ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਉਸ ਵਕਤ ਭਰਾ ਦੇ ਨਾਲ ਕੀ ਹੋਇਆ ਸੀ। ਮੈਂ ਡਰਦੀ ਡਰਦੀ ਨੇ ਜਦੋਂ ਅੱਗੇ ਵਧ ਕੇ ਕਮਰੇ ਦੇ ਵੱਲ ਦੇਖਿਆ ਤਾਂ ਮੇਰੀਆਂ ਅੱਖਾਂ ਸਾਹਮਣੇ ਦਾ ਮੰਜ਼ਰ ਨੇ ਮੈਨੂੰ ਹੈਰਾਨ ਕਰ ਦਿੱਤਾ। ਮੈਂ ਤੜਫ ਕੇ ਆਪਣੇ ਬੇਜਾਨ ਭਰਾ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਮੋਢਿਆਂ ਤੇ ਕਿਸੇ ਨੇ ਹੱਥ ਰੱਖਿਆ। ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਮੇਰੇ ਪਿਤਾ ਜੀ ਖੜ੍ਹੇ ਸੀ। ਉਹਨਾਂ ਦੀਆਂ ਅੱਖਾਂ ਭਿੱਜੀਆਂ ਹੋਈਆਂ ਸੀ। ਉਹਨਾਂ ਨੇ ਕਿਹਾ ਕਿ ਹੁਣ ਤੇਰਾ ਭਰਾ ਇਸ ਦੁਨੀਆ ਵਿੱਚ ਨਹੀਂ ਰਿਹਾ। ਮੈਨੂੰ ਲੱਗਿਆ ਕਿ ਮੈਂ ਕੁਝ ਗਲਤ ਸੁਣ ਲਿਆ। ਰਾਤ ਤੱਕ ਤਾਂ ਮੇਰਾ ਭਰਾ ਠੀਕ ਸੀ। ਮੈਨੂੰ ਉਸ ਵਕਤ ਕਿਸੇ ਦੀ ਗੱਲ ਦਾ ਹੋਸ਼ ਨਾ ਰਿਹਾ। ਮੇਰਾ ਦਿਲ ਰੋ ਰਿਹਾ ਸੀ। ਅਜੇ ਕੱਲ੍ਹ ਮੇਰੇ ਭਰਾ ਦਾ ਵਿਆਹ ਹੋਇਆ ਸੀ ਤੇ ਅੱਜ ਉਹ ਮਰ ਚੁੱਕਿਆ ਸੀ। ਇਹ ਕਿੱਦਾਂ ਹੋ ਸਕਦਾ ਸੀ? ਅਚਾਨਕ ਮੇਰੀ ਨਜ਼ਰ ਬੈੱਡ ਤੇ ਪਈ। ਮੇਰੀ ਭਾਬੀ ਦੇ ਵੱਲ ਗਈ ਤਾਂ ਮੈਨੂੰ ਇੱਕ ਹੋਰ ਝਟਕਾ ਲੱਗਿਆ ਸੀ, ਕਿਉਂਕਿ ਬੈੱਡ ਤੇ ਮੇਰੀ ਭਾਬੀ ਦੀ ਲਾਸ਼ ਪਈ ਹੋਈ ਸੀ। ਮੇਰਾ ਇੱਕ ਕਜ਼ਨ ਡਾਕਟਰ ਸੀ, ਉਹ ਵੀ ਉੱਥੇ ਮੌਜੂਦ ਸੀ। ਉਹ ਮੇਰੇ ਭਰਾ ਤੇ ਭਾਬੀ ਦਾ ਮੁਆਇਨਾ ਕਰ ਰਿਹਾ ਸੀ। ਇਹ ਸਭ ਕੀ ਹੋਇਆ ਸੀ, ਕੋਈ ਵੀ ਸਮਝ ਨਹੀਂ ਪਾ ਰਿਹਾ ਸੀ। ਮੈਂ ਆਪਣੇ ਭਰਾ ਦੀ ਲਾਸ਼ ਦੇ ਕੋਲ ਬੈਠੀ ਰਹੀ। ਮੇਰੇ ਪਿਤਾ ਜੀ ਅਤੇ ਮੇਰੇ ਭਰਾ ਮਿਲ ਕੇ ਮੇਰੇ ਭਰਾ ਦੀ ਲਾਸ਼ ਨੂੰ ਚੁੱਕਣ ਲੱਗੇ। ਨੇਹਾ ਭਾਬੀ ਦੇ ਘਰ ਵਾਲਿਆਂ ਨੂੰ ਵੀ ਸੂਚਨਾ ਕਰ ਦਿੱਤੀ। ਉਹ ਲੋਕ ਰੋਂਦੇ ਹੋਏ ਆਏ ਤੇ ਮੇਰੀ ਭਾਬੀ ਨੂੰ ਘਰ ਲੈ ਕੇ ਜਾਣ ਲੱਗੇ, ਪਰ ਜਾਂਦੇ ਜਾਂਦੇ ਉਸਦੀ ਮਾਂ ਨੇ ਸਾਨੂੰ ਸਾਰਿਆਂ ਨੂੰ ਧਮਕਾਇਆ ਵੀ ਸੀ ਕਿ ਉਹ ਆਪਣੀ ਬੇਟੀ ਦੇ ਲਈ ਸਾਡੇ ਸਾਰਿਆਂ ਤੇ ਕੇਸ ਕਰਨਗੇ, ਕਿਉਂਕਿ ਉਹਨਾਂ ਨੂੰ ਯਕੀਨ ਸੀ ਕਿ ਅਸੀਂ ਉਹਨਾਂ ਦੀ ਬੇਟੀ ਨੂੰ ਮਾਰਿਆ ਆ।
ਹਾਲਾਂਕਿ ਉਹ ਦੇਖ ਚੁੱਕੀ ਸੀ ਕਿ ਸਾਡੇ ਘਰ ਵੀ ਜਵਾਨ ਬੇਟੇ ਦੀ ਲਾਸ਼ ਸੀ, ਪਰ ਉਸ ਔਰਤ ਨੂੰ ਸਿਰਫ ਆਪਣੀ ਬੇਟੀ ਦਾ ਦੁੱਖ ਸੀ। ਸਾਰੇ ਲੋਕ ਗੱਲਾਂ ਕਰ ਰਹੇ ਸੀ ਕਿ ਮੇਰੇ ਭਰਾ ਨੇ ਹੀ ਆਪਣੀ ਪਤਨੀ ਨੂੰ ਮਾਰਿਆ ਹੋਣਾ ਤੇ ਫਿਰ ਬਾਅਦ ਵਿੱਚ ਉਸ ਨੇ ਆਪਣੀ ਜਾਨ ਲੈ ਲਈ ਹੋਣੀ ਆ। ਜਦ ਕਿ ਮੇਰਾ ਦਿਮਾਗ ਉਲਝਣ ਲੱਗਾ ਸੀ, ਕੁਝ ਤਾਂ ਇੱਦਾਂ ਦਾ ਹੋਇਆ ਸੀ ਜਿਸ ਦੀ ਵਜ੍ਹਾ ਨਾਲ ਇਹਨਾਂ ਦੋਹਾਂ ਦੀ ਮੌਤ ਹੋਈ ਸੀ। ਸੰਸਕਾਰ ਕਰਨ ਦਾ ਇੰਤਜ਼ਾਮ ਕੀਤਾ ਗਿਆ। ਇਤਫਾਕ ਨਾਲ ਮੇਰੀ ਭਾਬੀ ਹੁਣਾਂ ਨੂੰ ਵੀ ਸ਼ਹਿਰ ਦਾ ਉਹੀ ਸ਼ਮਸ਼ਾਨ ਘਾਟ ਪੈਂਦਾ ਸੀ। ਉਹ ਵੀ ਭਾਬੀ ਦੀ ਲਾਸ਼ ਉੱਥੇ ਹੀ ਲੈ ਕੇ ਆ ਗਏ ਸੀ। ਪਰ ਇੱਕ ਗੱਲ ਬਹੁਤ ਅਜੀਬ ਹੋਈ ਕਿ ਮੇਰੇ ਭਰਾ ਦੀ ਚਿਤਾ ਨੂੰ ਝੱਟ ਹੀ ਅੱਗ ਲੱਗ ਗਈ, ਪਰ ਭਾਬੀ ਦੀ ਚਿਤਾ ਨੂੰ ਜਿਸ ਲੱਕੜੀ ਨਾਲ ਅੱਗ ਦੇਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਵਾਰ-ਵਾਰ ਬੁਝ ਰਹੀ ਸੀ, ਜਦ ਕਿ ਕੋਈ ਹਵਾ ਵਗੈਰਾ ਵੀ ਨਹੀਂ ਚੱਲ ਰਹੀ ਸੀ। ਇਹ ਮਾਮਲਾ ਸਾਰਿਆਂ ਦੀ ਸਮਝ ਤੋਂ ਬਾਹਰ ਸੀ। ਸਾਰੇ ਹੈਰਾਨ ਹੋ ਰਹੇ ਸੀ, ਆਖਰ ਇਹ ਕੀ ਮਾਮਲਾ ਆ। ਖੈਰ, ਅਸੀਂ ਆਪਣੇ ਭਰਾ ਦਾ ਸੰਸਕਾਰ ਕਰਕੇ ਘਰ ਆ ਗਏ। ਅਸੀਂ ਸਾਰੇ ਘਰ ਵਾਲੇ ਸਦਮੇ ਦੇ ਵਿੱਚ ਬੈਠੇ ਸੀ ਕਿ ਪੁਲਿਸ ਸਾਡੇ ਘਰ ਪਹੁੰਚ ਗਈ। ਉਹ ਪੁਲਿਸ ਮੇਰੀ ਭਾਬੀ ਦੇ ਪੇਕਿਆਂ ਨੇ ਭੇਜੀ ਸੀ। ਮੇਰੇ ਪਿਤਾ ਜੀ ਨੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਸਾਡਾ ਬੇਟਾ ਇਸ ਦੁਨੀਆ ਤੋਂ ਜਾ ਚੁੱਕਿਆ ਆ ਤੇ ਅਸੀਂ ਉਸ ਦਾ ਸੰਸਕਾਰ ਵੀ ਕਰ ਦਿੱਤਾ ਆ, ਸਾਨੂੰ ਪੁਲਿਸ ਦੀ ਕੋਈ ਵੀ ਮਦਦ ਨਹੀਂ ਚਾਹੀਦੀ। ਉਦੋਂ ਪੁਲਿਸ ਵਾਲਿਆਂ ਨੇ ਬਹੁਤ ਹੀ ਅਜੀਬ ਜਿਹੀ ਗੱਲ ਕੀਤੀ। ਉਹ ਬੋਲੇ ਕਿ ਅਸੀਂ ਇਸ ਮਾਮਲੇ ਦੀ ਤਫਤੀਸ਼ ਕਰਨ ਆਏ ਹਾਂ। ਲੜਕੀ ਦੇ ਘਰ ਵਾਲਿਆਂ ਨੂੰ ਸ਼ੱਕ ਆ ਕਿ ਉਸਦੇ ਕਤਲ ਵਿੱਚ ਉਸਦੇ ਪਤੀ ਜਾਂ ਸਹੁਰਿਆਂ ਦੀ ਕੋਈ ਸਾਜ਼ਿਸ਼ ਆ। ਅਸੀਂ ਦੁਲਹਨ ਦਾ ਕਮਰਾ ਵੀ ਦੇਖਣਾ ਆ। ਸਾਰੇ ਇਸ ਗੱਲ ਤੋਂ ਬਹੁਤ ਦੁਖੀ ਹੋ ਗਏ ਸੀ ਕਿ ਲੜਕੀ ਵਾਲਿਆਂ ਨੇ ਇਸ ਗੱਲ ਦਾ ਵੀ ਖਿਆਲ ਨਹੀਂ ਕੀਤਾ ਕਿ ਸਾਡੇ ਘਰ ਵੀ ਇੱਕ ਜਵਾਨ ਲੜਕੇ ਦੀ ਮੌਤ ਹੋ ਚੁੱਕੀ। ਉਹਨਾਂ ਦੀ ਬੇਟੀ ਦਾ ਗਮ ਆਪਣੀ ਜਗ੍ਹਾ, ਪਰ ਕਿਸੇ ਮਰੇ ਹੋਏ ਇਨਸਾਨ ਤੇ ਇਲਜ਼ਾਮ ਕਿੱਦਾਂ ਲਗਾ ਸਕਦੇ ਨੇ? ਮੇਰੇ ਪਿਤਾ ਜੀ ਨੇ ਖਾਮੋਸ਼ੀ ਨਾਲ ਪੁਲਿਸ ਵਾਲਿਆਂ ਨੂੰ ਅੰਦਰ ਆਉਣ ਦਿੱਤਾ। ਉਸ ਵਕਤ ਘਰ ਵਿੱਚ ਸਾਰੇ ਮਹਿਮਾਨ ਮੌਜੂਦ ਸੀ ਤੇ ਸਾਰਿਆਂ ਦੀਆਂ ਅੱਖਾਂ ਤੇ ਕੰਨ ਪੁਲਿਸ ਵਾਲਿਆਂ ਤੇ ਲੱਗੇ ਹੋਏ ਸੀ। ਪੁਲਿਸ ਕਮਰੇ ਵਿੱਚ ਗਈ ਤੇ ਉੱਥੇ ਇੱਕ ਇੱਕ ਚੀਜ਼ ਨੂੰ ਛੇੜਨ ਲੱਗੀ। ਮੈਨੂੰ ਬਹੁਤ ਤਕਲੀਫ ਮਹਿਸੂਸ ਹੋ ਰਹੀ ਸੀ ਤੇ ਮੈਨੂੰ ਆਪਣੀ ਭਾਬੀ ਦੇ ਘਰ ਵਾਲਿਆਂ ਤੋਂ ਬਹੁਤ ਨਫ਼ਰਤ ਮਹਿਸੂਸ ਹੋ ਰਹੀ ਸੀ। ਪੁਲਿਸ ਨੂੰ ਵੀ ਇਹੀ ਲੱਗਦਾ ਸੀ ਕਿ ਮੇਰੇ ਭਰਾ ਨੇ ਹੀ ਭਾਬੀ ਨੂੰ ਮਾਰਿਆ ਆ। ਉਹ ਹਥਿਆਰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ। ਉਦੋਂ ਹੀ ਮੇਰਾ ਡਾਕਟਰ ਕਜ਼ਨ ਅੰਦਰ ਆਇਆ ਤੇ ਪੁਲਿਸ ਵਾਲਿਆਂ ਨੂੰ ਕਹਿਣ ਲੱਗਾ ਕਿ ਮੈਂ ਡਾਕਟਰ ਹਾਂ, ਮੈਂ ਦੋਹਾਂ ਦਾ ਮੁਆਇਨਾ ਚੰਗੀ ਤਰ੍ਹਾਂ ਕੀਤਾ ਆ, ਕੁਝ ਪੁੱਛਣਾ ਹੈ ਤਾਂ ਮੈਂ ਦੱਸ ਸਕਦਾ ਹਾਂ। ਪੁਲਿਸ ਵਾਲੇ ਉਸ ਨੂੰ ਪੁੱਛਣ ਲੱਗੇ ਕਿ ਲੜਕੀ ਨੂੰ ਗੋਲੀ ਕਿਸ ਤਰ੍ਹਾਂ ਲੱਗੀ। ਮੇਰੇ ਕਜ਼ਨ ਨੇ ਪੁਲਿਸ ਵਾਲਿਆਂ ਦੇ ਸਵਾਲ ਤੇ ਕਿਹਾ ਕਿ ਗੋਲੀ ਬਹੁਤ ਹੀ ਕਰੀਬ ਤੋਂ ਮਾਰੀ ਗਈ ਸੀ ਤੇ ਯਕੀਨਨ ਮੇਰੇ ਕਜ਼ਨ ਨੇ ਗੋਲੀ ਨਹੀਂ ਮਾਰੀ, ਕਿਉਂਕਿ ਮੈਂ ਦੋਹਾਂ ਦੀ ਮੌਤ ਦਾ ਟਾਈਮ ਦਾ ਪਤਾ ਕੀਤਾ ਆ। ਲੜਕੀ ਦੀ ਮੌਤ ਸਵੇਰੇ ਛੇ ਵਜੇ ਦੇ ਕਰੀਬ ਹੋਈ, ਜਦਕਿ ਲੜਕੇ ਦੀ ਮੌਤ ਨੂੰ ਚਾਰ ਪੰਜ ਘੰਟੇ ਗੁਜ਼ਰ ਚੁੱਕੇ ਸੀ। ਪੁਲਿਸ ਇਸ ਗੱਲ ਤੇ ਚੌਂਕ ਗਈ ਤੇ ਬੋਲੀ, ਲੜਕੇ ਦਾ ਕਤਲ ਕਿਸ ਤਰ੍ਹਾਂ ਹੋਇਆ? ਉਦੋਂ ਮੇਰੇ ਕਜ਼ਨ ਨੇ ਜੋ ਦੱਸਿਆ, ਉਹ ਸੁਣ ਕੇ ਅਸੀਂ ਸਾਰੇ ਹੱਕੇ ਬੱਕੇ ਰਹਿ ਗਏ। ਮੇਰੇ ਕਜ਼ਨ ਨੇ ਦੱਸਿਆ ਕਿ ਲੜਕੇ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਆ ਤੇ ਉਸ ਦੇ ਨੱਕ ਵਿੱਚੋਂ ਖੂਨ ਵੀ ਇਸੇ ਕਰਕੇ ਨਿਕਲ ਰਿਹਾ ਸੀ। ਉਸ ਨੂੰ ਕੋਈ ਏਦਾਂ ਦਾ ਸਦਮਾ ਪਹੁੰਚਿਆ ਸੀ ਕਿ ਉਸ ਦਾ ਦਿਲ ਹੀ ਫਟ ਗਿਆ। ਮੇਰਾ ਕਜ਼ਨ ਕਹਿਣ ਲੱਗਿਆ ਕਿ ਬੇਸ਼ੱਕ ਲਾਸ਼ ਲਾਸ਼ਾਂ ਦਾ ਸੰਸਕਾਰ ਕਰ ਦਿੱਤਾ ਗਿਆ ਹੈ, ਪਰ ਇੱਕ ਡਾਕਟਰ ਹੋਣ ਦੇ ਨਾਤੇ ਸਾਰਾ ਕੁਝ ਸੱਚ ਕਹਿ ਰਿਹਾ ਹਾਂ ਤੇ ਸ਼ਾਇਦ ਕਾਤਲ ਇਸੇ ਘਰ ਵਿੱਚ ਹੀ ਮੌਜੂਦ ਆ। ਉਹ ਲੋਕ ਚਾਹਣ ਤਾਂ ਸਾਰਿਆਂ ਤੋਂ ਤਫਤੀਸ਼ ਕਰ ਸਕਦੇ ਆ, ਪਰ ਇੰਨਾ ਹੈ ਕਿ ਜੋ ਲੜਕਾ ਮਰਿਆ ਹੈ ਉਸਨੇ ਆਪਣੀ ਪਤਨੀ ਨੂੰ ਨਹੀਂ ਮਾਰਿਆ ਤੇ ਉਹ ਕਿੱਦਾਂ ਮਾਰ ਸਕਦਾ ਸੀ, ਕਿਉਂਕਿ ਉਹ ਤਾਂ ਪਹਿਲਾਂ ਹੀ ਮਰਿਆ ਸੀ ਤੇ ਉਸਦੀ ਪਤਨੀ ਦੀ ਮੌਤ ਬਾਅਦ ਵਿੱਚ ਹੋਈ ਆ। ਇਸ ਗੱਲ ਤੇ ਮੇਰਾ ਬਾਪ ਸਦਮੇ ਦੇ ਨਾਲ ਜ਼ਮੀਨ ਤੇ ਡਿੱਗ ਗਿਆ। ਨਾ ਜਾਣੇ ਮੇਰੇ ਭਰਾ ਨੂੰ ਇਦਾਂ ਦਾ ਕੀ ਸਦਮਾ ਪਹੁੰਚਿਆ ਸੀ ਕਿ ਉਹ ਦਿਲ ਫਟਣ ਦੀ ਵਜ੍ਹਾ ਨਾਲ ਮਰ ਗਿਆ ਸੀ। ਪੁਲਿਸ ਨੇ ਆਪਣੀ ਤਫਤੀਸ਼ ਸ਼ੁਰੂ ਕਰ ਦਿੱਤੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੇਰਾ ਕਮਰਾ ਭਰਾ ਦੇ ਕਮਰੇ ਦੇ ਨਾਲ ਵਾਲਾ ਹੈ ਤੇ ਰਾਤ ਦੇ ਵਕਤ ਮੈਂ ਦੇਰ ਨਾਲ ਉੱਠ ਕੇ ਆਪਣੇ ਕਮਰੇ ਵਿੱਚ ਗਈ ਸੀ, ਤਾਂ ਮੈਨੂੰ ਸਵਾਲ ਜਵਾਬ ਕਰਨ ਲੱਗੇ। ਮੈਨੂੰ ਬੋਲਣ ਲੱਗੇ ਕਿ ਜੇਕਰ ਤੂੰ ਕੋਈ ਸੱਚਾਈ ਜਾਣਦੀ ਤਾਂ ਸਾਨੂੰ ਦੱਸ ਦੇ, ਕੀ ਪਤਾ ਤੇਰੀ ਕਿਸੇ ਗੱਲ ਤੋਂ ਸਾਨੂੰ ਕੋਈ ਸੁਰਾਗ ਮਿਲ ਜਾਵੇ। ਮੈਂ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਉਸ ਰਾਤ ਮੇਰੇ ਭਰਾ ਤੇ ਭਾਬੀ ਦਾ ਝਗੜਾ ਵੀ ਹੋਇਆ ਸੀ। ਉਹਨਾਂ ਦਾ ਝਗੜਾ ਕਿਉਂ ਹੋਇਆ, ਇਹ ਕਿਸੇ ਨੂੰ ਵੀ ਨਹੀਂ ਪਤਾ ਸੀ, ਪਰ ਬਾਅਦ ਵਿੱਚ ਉਹਨਾਂ ਦੀ ਸੁਲ੍ਹਾ ਵੀ ਹੋ ਗਈ ਸੀ। ਮੇਰੀ ਗੱਲ ਤੇ ਸਾਰਿਆਂ ਨੇ ਗਵਾਹੀ ਵੀ ਦਿੱਤੀ। ਇਸ ਤੋਂ ਇਲਾਵਾ ਮੈਂ ਕੁਝ ਵੀ ਨਹੀਂ ਜਾਣਦੀ। ਉਹ ਮੇਰੇ ਤੋਂ ਹੋਰ ਸਵਾਲ ਜਵਾਬ ਕਰਨ ਲੱਗੇ, ਪਰ ਮੈਂ ਇਸ ਗੱਲ ਤੋਂ ਇਲਾਵਾ ਹੋਰ ਕੋਈ ਗੱਲ ਹੀ ਨਹੀਂ ਜਾਣਦੀ ਸੀ। ਪੁਲਿਸ ਵਾਲਿਆਂ ਨੇ ਮੈਨੂੰ ਪੁੱਛਿਆ ਕਿ ਮੇਰੇ ਖਿਆਲ ਦੇ ਨਾਲ ਮੇਰੇ ਭਰਾ ਨੂੰ ਕੀ ਪਰੇਸ਼ਾਨੀ ਹੋਵੇਗੀ, ਕਿਉਂਕਿ ਭੈਣ ਭਰਾਵਾਂ ਦੇ ਵਿੱਚ ਰਾਜ਼ਦਾਰੀ ਚੱਲਦੀ ਆ। ਮੈਂ ਆਪਣੇ ਦਿਮਾਗ ਤੇ ਜ਼ੋਰ ਪਾਵਾਂ, ਸ਼ਾਇਦ ਮੇਰੇ ਭਰਾ ਨੇ ਮੈਨੂੰ ਕੋਈ ਗੱਲ ਦੱਸੀ ਹੋਵੇ, ਸ਼ਾਇਦ ਉਹ ਇਸ ਵਿਆਹ ਤੋਂ ਖੁਸ਼ ਨਾ ਹੋਵੇ। ਮੈਂ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਮੇਰਾ ਭਰਾ ਇੱਕ ਸਿੱਧਾ ਸਾਦਾ ਜਿਹਾ ਇਨਸਾਨ ਸੀ, ਉਸ ਦੀ ਜ਼ਿੰਦਗੀ ਵਿੱਚ ਕੋਈ ਲੜਕੀ ਸ਼ਾਮਿਲ ਨਹੀਂ ਸੀ ਅਤੇ ਜਦੋਂ ਰਿਸ਼ਤਾ ਹੋਇਆ ਤਾਂ ਉਹ ਪੂਰੀ ਇਮਾਨਦਾਰੀ ਦੇ ਨਾਲ ਇਸ ਰਿਸ਼ਤੇ ਦੇ ਲਈ ਤਿਆਰ ਸੀ, ਪਰ ਕਮਰੇ ਵਿੱਚ ਜਾਣ ਤੋਂ ਬਾਅਦ ਕੀ ਹੋਇਆ ਉਹ ਮੈਂ ਨਹੀਂ ਜਾਣਦੀ। ਅਚਾਨਕ ਮੈਂ ਪੁਲਿਸ ਵਾਲਿਆਂ ਨੂੰ ਕਿਹਾ ਕਿ ਤਫਤੀਸ਼ ਮੇਰੀ ਭਾਬੀ ਦੇ ਘਰ ਜਾ ਕੇ ਵੀ ਕੀਤੀ ਜਾਵੇ, ਹੋ ਸਕਦਾ ਹੈ ਕਿ ਉੱਥੇ ਤੁਹਾਨੂੰ ਕੋਈ ਸੁਰਾਗ ਮਿਲ ਜਾਵੇ, ਕਿਉਂਕਿ ਜੇਕਰ ਸਾਡੇ ਘਰ ਤਲਾਸ਼ੀ ਲਈ ਜਾ ਰਹੀ ਆ ਤਾਂ ਉਸਦੇ ਘਰ ਦੀ ਤਲਾਸ਼ੀ ਵੀ ਲਈ ਜਾਵੇ। ਮੈਨੂੰ ਯਕੀਨ ਹੈ ਕਿ ਮੇਰੀ ਭਾਬੀ ਦੇ ਘਰੋਂ ਹੀ ਇਹ ਰਾਜ਼ ਤੋਂ ਪਰਦਾ ਉੱਠੇਗਾ। ਮੇਰੇ ਬਾਪ ਨੇ ਮੈਨੂੰ ਖਾਮੋਸ਼ ਰਹਿਣ ਦਾ ਇਸ਼ਾਰਾ ਕੀਤਾ, ਪਰ ਮੈਂ ਇਸ ਤਰ੍ਹਾਂ ਖਾਮੋਸ਼ ਨਹੀਂ ਰਹਿ ਸਕਦੀ ਸੀ। ਜਦੋਂ ਪੁਲਿਸ ਵਾਲਿਆਂ ਨੇ ਮੈਨੂੰ ਪੁੱਛਿਆ ਕਿ ਮੈਨੂੰ ਆਪਣੀ ਭਾਬੀ ਤੇ ਕਿਸੇ ਕਿਸਮ ਦਾ ਸ਼ੱਕ ਹੈ, ਤਾਂ ਮੈਂ ਬਿਨਾਂ ਸੋਚੇ ਸਮਝੇ ਕਹਿ ਦਿੱਤਾ ਕਿ ਇਸ ਸਭ ਦੇ ਪਿੱਛੇ ਮੇਰੀ ਭਾਬੀ ਦਾ ਆਪਣਾ ਹੀ ਕੋਈ ਰਾਜ਼ ਲੁਕਿਆ ਹੋਇਆ ਆ। ਸ਼ਾਇਦ ਮੇਰੇ ਭਰਾ ਨੂੰ ਮੇਰੀ ਭਾਬੀ ਦੀ ਕੋਈ ਏਦਾਂ ਦੀ ਗੱਲ ਪਤਾ ਲੱਗੀ ਸੀ ਜਿਸ ਤੇ ਉਹ ਸਦਮੇ ਵਿੱਚ ਆ ਗਿਆ, ਕਿਉਂਕਿ ਉਹ ਸਾਦਾ ਤੇ ਬਹੁਤ ਹੀ ਸ਼ਰੀਫ ਸੀ। ਉਸਨੇ ਆਪਣੀ ਸਾਰੀ ਜ਼ਿੰਦਗੀ ਇਮਾਨਦਾਰੀ ਦੇ ਨਾਲ ਗੁਜ਼ਾਰੀ ਸੀ। ਮੇਰੀਆਂ ਗੱਲਾਂ ਸਾਰਿਆਂ ਨੂੰ ਹੈਰਾਨ ਕਰ ਰਹੀਆਂ ਸੀ। ਮੈਨੂੰ ਗੱਲਾਂ-ਗੱਲਾਂ ਵਿੱਚ ਸਾਰੇ ਖਾਨਦਾਨ ਵਾਲਿਆਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਮੈਂ ਆਪਣੇ ਭਰਾ ਦੀ ਮੌਤ ਦੇ ਗੁੱਸੇ ਵਿੱਚ ਇੱਕ ਮਰੀ ਹੋਈ ਲੜਕੀ ਤੇ ਇਲਜ਼ਾਮ ਲਗਾ ਰਹੀ ਹਾਂ, ਪਰ ਮੈਂ ਚੁੱਪ ਨਹੀਂ ਰਹਿ ਸਕੀ, ਕਿਉਂਕਿ ਮੈਨੂੰ ਆਪਣੀ ਭਾਬੀ ਦੇ ਘਰ ਵਾਲਿਆਂ ਦਾ ਇਹ ਰਵੱਈਆ ਬਹੁਤ ਬੁਰਾ ਲੱਗਿਆ ਸੀ। ਮੈਨੂੰ ਲੱਗਿਆ ਕਿ ਜੇ ਪੁਲਿਸ ਇਸ ਮਾਮਲੇ ਦੀ ਤਹਿ ਤੱਕ ਪਹੁੰਚਣਾ ਚਾਹੁੰਦੀ ਹੈ ਤਾਂ ਸਾਡੇ ਘਰ ਦੇ ਨਾਲ-ਨਾਲ ਇਹਨਾਂ ਲੋਕਾਂ ਨੂੰ ਲੜਕੀ ਦੇ ਘਰ ਦੀ ਤਫਤੀਸ਼ ਕਰਨੀ ਚਾਹੀਦੀ ਆ। ਪੁਲਿਸ ਵਾਲੇ ਮੇਰੀਆਂ ਗੱਲਾਂ ਤੇ ਗੌਰ ਕਰਦੇ ਹੋਏ ਉੱਥੋਂ ਚਲੇ ਗਏ ਤੇ ਜਾਂਦੇ ਹੋਏ ਮੇਰੇ ਪਿਤਾ ਜੀ ਨੂੰ ਯਕੀਨ ਦਿਵਾ ਗਏ ਕਿ ਉਹ ਹੁਣ ਭਾਬੀ ਦੇ ਘਰ ਵੀ ਜ਼ਰੂਰ ਜਾਣਗੇ। ਜਦੋਂ ਪੁਲਿਸ ਵਾਲੇ ਚਲੇ ਗਏ ਤਾਂ ਮੇਰੇ ਪਿਤਾ ਜੀ ਨੇ ਮੈਨੂੰ ਝਿੜਕਦੇ ਹੋਏ ਕਿਹਾ ਕਿ ਮੈਂ ਇਸ ਮਾਮਲੇ ਨੂੰ ਹੋਰ ਵਧਾ ਰਹੀ ਹਾਂ।
ਮੇਰੀ ਮਾਂ ਬਹੁਤ ਸਦਮੇ ਵਿੱਚ ਬੈਠੀ ਸੀ ਤੇ ਘਰ ਵਿੱਚ ਅਜੀਬ ਜਿਹਾ ਮਾਹੌਲ ਛਾਇਆ ਸੀ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ। ਮੈਂ ਆਪਣੇ ਭਰਾ ਦੀ ਮੌਤ ਦੀ ਵਜ੍ਹਾ ਤੱਕ ਪਹੁੰਚਣਾ ਚਾਹੁੰਦੀ ਸੀ। ਮੇਰਾ ਡਾਕਟਰ ਕਜ਼ਨ ਮੈਨੂੰ ਬੋਲਿਆ ਕਿ ਸਾਨੂੰ ਵਾਕਈ ਇਸ ਮਾਮਲੇ ਦੀ ਤਹਿ ਤੱਕ ਜਾਣਾ ਚਾਹੀਦਾ ਆ, ਕਿਉਂਕਿ ਮੈਨੂੰ ਲੱਗਦਾ ਆ ਕਿ ਤੇਰਾ ਸ਼ੱਕ ਠੀਕ ਆ। ਮੈਂ ਵੀ ਇਸ ਗੱਲ ਨੂੰ ਸੋਚ ਰਿਹਾ ਹਾਂ ਕਿ ਜ਼ਰੂਰ ਮੇਰਾ ਭਰਾ ਭਾਬੀ ਦੀ ਵਜ੍ਹਾ ਦੇ ਨਾਲ ਹੀ ਮਰਿਆ ਹੋਵੇਗਾ। ਫਿਰ ਮੇਰੇ ਕਜ਼ਨ ਨੇ ਕਿਹਾ ਕਿ ਲੜਕੀ ਨੇ ਸ਼ਾਇਦ ਆਪਣੀ ਜਾਨ ਖੁਦ ਲਈ ਹੋਵੇ, ਪਰ ਇਹ ਗੱਲ ਸਾਨੂੰ ਚੁੱਭ ਰਹੀ ਸੀ ਕਿ ਪੁਲਿਸ ਨੂੰ ਉਸ ਕਮਰੇ ਵਿੱਚੋਂ ਕੋਈ ਵੀ ਹਥਿਆਰ ਬਰਾਮਦ ਨਹੀਂ ਹੋਇਆ ਸੀ। ਲੜਕੀ ਖੁਦ ਨੂੰ ਮਾਰ ਕੇ ਹਥਿਆਰ ਕਿੱਦਾਂ ਲੁਕੋ ਸਕਦੀ ਸੀ? ਸਾਫ਼ ਜ਼ਾਹਿਰ ਸੀ ਕਿ ਉਸ ਰਾਤ ਕਮਰੇ ਵਿੱਚ ਕੋਈ ਤੀਜਾ ਆਦਮੀ ਵੀ ਮੌਜੂਦ ਸੀ। ਘਰ ਵਿੱਚ ਬਹੁਤ ਸਾਰੇ ਲੋਕ ਸੀ, ਮੇਰੇ ਦੂਰ ਦੇ ਕਜ਼ਨ ਵੀ ਆਏ ਹੋਏ ਸੀ। ਕਿਸੇ ਤੇ ਵੀ ਸ਼ੱਕ ਕਰਨਾ ਠੀਕ ਗੱਲ ਨਹੀਂ ਸੀ, ਪਰ ਜੇ ਉਸ ਰਾਤ ਕਮਰੇ ਵਿੱਚ ਤੀਜਾ ਆਦਮੀ ਮੌਜੂਦ ਸੀ ਤਾਂ ਉਹ ਸਾਡੇ ਖਾਨਦਾਨ ਦਾ ਵੀ ਹੋ ਸਕਦਾ ਸੀ, ਪਰ ਕੁਝ ਵੀ ਪਤਾ ਨਹੀਂ ਚੱਲ ਸਕਿਆ। ਪੁਲਿਸ ਵਾਲਿਆਂ ਨੇ ਵੀ ਇਹੀ ਦੱਸਿਆ ਕਿ ਲੜਕੀ ਦੇ ਕਮਰੇ ਵਿੱਚ ਵੀ ਉਹਨਾਂ ਨੂੰ ਇੱਦਾਂ ਦਾ ਕੁਝ ਵੀ ਨਹੀਂ ਮਿਲਿਆ। ਪਰ ਉਹ ਇਸ ਗੱਲ ਤੇ ਹੈਰਾਨ ਸੀ ਕਿ ਲੜਕੀ ਦਾ ਮੋਬਾਈਲ ਉਹਨਾਂ ਨਾ ਹੀ ਲੜਕੀ ਦੇ ਕਮਰੇ ਵਿੱਚੋਂ ਮਿਲਿਆ ਤੇ ਨਾ ਹੀ ਸਾਡੇ ਘਰੋਂ ਮਿਲਿਆ। ਯਕੀਨਨ ਮੋਬਾਈਲ ਵਿੱਚ ਕੁਝ ਇਹੋ ਜਿਹਾ ਇੱਦਾਂ ਦਾ ਹੋ ਸਕਦਾ ਸੀ ਜਿਸ ਰਾਹੀਂ ਇਸ ਮਾਮਲੇ ਦੀ ਤਹਿ ਤੱਕ ਪਹੁੰਚਿਆ ਜਾ ਸਕਦਾ ਸੀ। ਮੈਂ ਉਦਾਸ ਸੀ ਅਤੇ ਜਾ ਕੇ ਸ਼ਮਸ਼ਾਨ ਘਾਟ ਵਿੱਚ ਹੀ ਠੰਡੀ ਹੋਈ ਚਿਤਾ ਦੇ ਕੋਲ ਜਾ ਕੇ ਬਹਿ ਗਈ। ਮੈਨੂੰ ਆਪਣੇ ਭਰਾ ਦੀ ਬਹੁਤ ਯਾਦ ਆ ਰਹੀ ਸੀ। ਫਿਰ ਇਸੇ ਤਰ੍ਹਾਂ ਹੀ ਕੁਝ ਮਹੀਨਿਆਂ ਦਾ ਸਮਾਂ ਬੀਤ ਗਿਆ। ਪੁਲਿਸ ਵਾਲੇ ਬਹੁਤ ਜ਼ਿਆਦਾ ਤਫਤੀਸ਼ ਕਰਨ ਤੋਂ ਬਾਅਦ ਵੀ ਮੁਜਰਮ ਤੱਕ ਨਹੀਂ ਪਹੁੰਚ ਪਾਏ। ਮੇਰੀ ਮਾਂ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਸੀ। ਕਾਸ਼ ਆਪਣੇ ਬੇਟੇ ਦਾ ਵਿਆਹ ਨਾ ਕਰਦੀ। ਮੈਨੂੰ ਬਹੁਤ ਅਫਸੋਸ ਹੋ ਰਿਹਾ ਸੀ ਕਿ ਸ਼ਾਇਦ ਮੇਰੀ ਮਾਂ ਉਹ ਪਹਿਲੀ ਔਰਤ ਸੀ ਜੋ ਆਪਣੇ ਬੇਟੇ ਦਾ ਵਿਆਹ ਕਰਵਾ ਕੇ ਪਛਤਾ ਰਹੀ ਸੀ। ਕੁਝ ਮਹੀਨਿਆਂ ਦੇ ਬਾਅਦ ਮੈਂ ਆਪਣੀ ਕਜ਼ਨ ਦੇ ਵਿਆਹ ਤੇ ਗਈ ਤਾਂ ਉੱਥੇ ਮੈਨੂੰ ਮੇਰੀ ਭਾਬੀ ਦੀ ਮੌਤ ਦਾ ਰਾਜ਼ ਪਤਾ ਲੱਗਾ। ਮੈਂ ਰਾਤ ਨੂੰ ਆਪਣੇ ਕਜ਼ਨ ਰਕੇਸ਼ ਦੇ ਕਮਰੇ ਵੱਲ ਜਾ ਰਹੀ ਸੀ, ਜਦੋਂ ਮੈਂ ਕਮਰੇ ਦੇ ਪਿਛਲੇ ਪਾਸੇ ਦੋ ਲੋਕਾਂ ਨੂੰ ਗੱਲਾਂ ਕਰਦੇ ਹੋਏ ਸੁਣਿਆ। ਕੋਈ ਬੋਲ ਰਿਹਾ ਸੀ ਕਿ ਤੂੰ ਸਾਰੀਆਂ ਗੱਲਾਂ ਨੂੰ ਭੁੱਲ ਕਿਉਂ ਨਹੀਂ ਜਾਂਦਾ, ਤੈਨੂੰ ਚਾਹੀਦਾ ਕੀ ਆ, ਤੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਜਾ। ਅਚਾਨਕ ਮੈਨੂੰ ਆਪਣੇ ਕਜ਼ਨ ਰਕੇਸ਼ ਦੀ ਆਵਾਜ਼ ਆਈ, ਜੋ ਮੇਰੀ ਭੂਆ ਦਾ ਮੁੰਡਾ ਸੀ, ਕਿ ਨਹੀਂ, ਮੈਂ ਅੱਜ ਤੱਕ ਉਸ ਲੜਕੀ ਨੂੰ ਨਹੀਂ ਭੁਲਾ ਸਕਦਾ। ਸਾਡੇ ਦਰਮਿਆਨ ਪੰਜ ਸਾਲ ਦਾ ਤਾਲੁਕ ਰਿਹਾ ਸੀ। ਨਾ ਜਾਣੇ ਉਸ ਨੇ ਮੈਨੂੰ ਕਿਉਂ ਧੋਖਾ ਦਿੱਤਾ ਸੀ, ਸਿਰਫ ਇਸ ਕਰਕੇ ਕਿਉਂਕਿ ਮੈਂ ਆਪਣੇ ਘਰ ਵਾਲਿਆਂ ਨੂੰ ਨਹੀਂ ਮਨਾ ਪਾ ਰਿਹਾ ਸੀ। ਉਸ ਨੇ ਮੈਨੂੰ ਬਹੁਤ ਠੇਸ ਪਹੁੰਚਾਈ ਸੀ। ਦੂਜਾ ਲੜਕਾ ਬੋਲਿਆ, ਤੂੰ ਉਸ ਦੇ ਨਾਲ ਬੇਵਫਾਈ ਕੀਤੀ ਸੀ। ਮੇਰਾ ਕਜ਼ਨ ਰਕੇਸ਼ ਇੱਕਦਮ ਬੋਲਿਆ, ਜੋ ਉਸਨੇ ਕੀਤਾ ਉਹ ਸਹੀ ਸੀ, ਤੈਨੂੰ ਮੈਂ ਕਸੂਰਵਾਰ ਲੱਗ ਰਿਹਾ। ਮੇਰੇ ਦਿਲ ਦਾ ਇੱਕ ਕੋਨਾ ਇਹ ਵੀ ਕਹਿੰਦਾ ਕਿ ਮੈਂ ਨੇਹਾ ਦੇ ਨਾਲ ਜੋ ਵੀ ਕੀਤਾ ਠੀਕ ਕੀਤਾ। ਮੈਂ ਕੋਈ ਵੀ ਜੁਰਮ ਨਹੀਂ ਕੀਤਾ, ਮੈਂ ਸਿਰਫ ਉਹੀ ਕੀਤਾ ਜੋ ਮੈਨੂੰ ਕਰਨਾ ਚਾਹੀਦਾ ਸੀ।
ਮੈਂ ਆਪਣੇ ਸ਼ਰੀਫ ਕਜ਼ਨ ਨੂੰ ਉਸ ਦੀ ਪਤਨੀ ਦੀ ਸੱਚਾਈ ਦੱਸੀ ਸੀ। ਮੇਰਾ ਕਜ਼ਨ ਬਹੁਤ ਨੇਕ ਲੜਕਾ ਸੀ। ਉਸਨੇ ਸਾਰੀ ਜ਼ਿੰਦਗੀ ਕਦੇ ਵੀ ਕਿਸੇ ਲੜਕੀ ਦੇ ਵੱਲ ਅੱਖ ਚੁੱਕ ਕੇ ਨਹੀਂ ਵੇਖਿਆ ਸੀ। ਫਿਰ ਇਹ ਕਿੱਦਾਂ ਮੁਮਕਿਨ ਸੀ ਕਿ ਉਹ ਇੱਕ ਇੱਦਾਂ ਦੀ ਲੜਕੀ ਦੇ ਨਾਲ ਜ਼ਿੰਦਗੀ ਗੁਜ਼ਾਰਦਾ ਜੋ ਉਸ ਤੋਂ ਪਹਿਲਾਂ ਮੇਰੇ ਨਾਲ ਬਕਾਇਦਾ ਮੁਹੱਬਤ ਦੇ ਤਾਲੁਕ ਵਿੱਚ ਰਹੀ ਰਹਿ ਚੁੱਕੀ ਹੋਵੇ। ਤੂੰ ਤਾਂ ਜਾਣਦਾ ਹੀ ਆ ਕਿ ਮੁਹੱਬਤ ਵਿੱਚ ਅਸੀਂ ਬਹੁਤ ਅੱਗੇ ਵੱਧ ਚੁੱਕੇ ਸੀ। ਉਹ ਲੜਕੀ ਮੈਨੂੰ ਮਿਲਣ ਵੀ ਆਉਂਦੀ ਸੀ ਤੇ ਅਸੀਂ ਸਾਰੀਆਂ ਹੱਦਾਂ ਪਾਰ ਕਰ ਗਏ ਸੀ। ਪਰ ਇਸ ਗੱਲ ਦਾ ਇਹ ਮਤਲਬ ਹਰਗਿਜ਼ ਵੀ ਨਹੀਂ ਕਿ ਜੋ ਲੜਕਾ ਸਾਰੀ ਜ਼ਿੰਦਗੀ ਇਮਾਨਦਾਰੀ ਦੇ ਨਾਲ ਰਿਹਾ ਹੋਵੇ, ਪਰ ਉਸਦੀ ਪਤਨੀ ਦਾ ਤਾਲੁਕ ਕਿਸੇ ਹੋਰ ਦੇ ਨਾਲ ਹੋਵੇ। ਮੈਂ ਸਿਰਫ ਆਪਣੇ ਕਜ਼ਨ ਨੂੰ ਸੱਚ ਦੱਸਿਆ ਸੀ ਕਿ ਉਸਦੀ ਪਤਨੀ ਦੇ ਨਾਲ ਮੇਰੇ ਨਾਲ ਤਾਲੁਕ ਸੀ। ਮੇਰਾ ਸੱਚ ਸੁਣ ਕੇ ਮੇਰਾ ਕਜ਼ਨ ਮੇਰੇ ਨਾਲ ਨਾਰਾਜ਼ ਹੋਣ ਲੱਗਾ ਤੇ ਉਹ ਜੋ ਸਾਰੀ ਜ਼ਿੰਦਗੀ ਇੰਨੀ ਨਰਮੀ ਦੇ ਨਾਲ ਗੱਲ ਕਰਦਾ ਸੀ, ਪਹਿਲੀ ਵਾਰ ਉਸਨੇ ਮੇਰੇ ਨਾਲ ਸਖਤੀ ਦੇ ਨਾਲ ਗੱਲ ਕੀਤੀ ਸੀ ਤੇ ਮੈਨੂੰ ਸ਼ਰਮ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕੀਤੀ। ਉਹ ਬੋਲਿਆ ਕਿ ਤੈਨੂੰ ਆਪਣੀ ਭਾਬੀ ਤੇ ਇਲਜ਼ਾਮ ਨਹੀਂ ਲਗਾਉਣਾ ਚਾਹੀਦਾ। ਮੇਰੇ ਕੋਲੋਂ ਨੇਹਾ ਦੀਆਂ ਵੀਡੀਓਜ਼ ਤੇ ਕਾਲ ਰਿਕਾਰਡਿੰਗ ਵੀ ਮੌਜੂਦ ਸੀ, ਜਿਸ ਵਿੱਚ ਉਹ ਮੇਰੇ ਨਾਲ ਬਹੁਤ ਜ਼ਿਆਦਾ ਮੁਹੱਬਤ ਦੇ ਵਾਅਦੇ ਕਰਦੀ ਸੀ। ਮੈਂ ਜਾਣ ਗਿਆ ਸੀ ਕਿ ਉਹ ਮੁਹੱਬਤ ਨਹੀਂ ਸੀ, ਉਹ ਸਿਰਫ ਮੇਰੇ ਨਾਲ ਵਕਤ ਗੁਜ਼ਾਰੀ ਕਰਦੀ ਸੀ। ਮੈਂ ਬਿਨਾਂ ਸੋਚੇ ਸਮਝੇ ਨੇਹਾ ਦੀ ਸਾਰੀ ਹਕੀਕਤ ਨੂੰ ਆਪਣੇ ਕਜ਼ਨ ਦੇ ਸਾਹਮਣੇ ਰੱਖ ਦਿੱਤਾ ਸੀ। ਮੈਨੂੰ ਨਹੀਂ ਪਤਾ ਸੀ ਕਿ ਉਸ ਦਾ ਅੰਜਾਮ ਇੰਨਾ ਬੁਰਾ ਹੋਵੇਗਾ। ਉਹ ਕਿੰਨੀ ਦੇਰ ਬੱਚਿਆਂ ਵਾਂਗ ਰੋਂਦਾ ਰਿਹਾ ਤੇ ਮੈਂ ਉਸ ਤੋਂ ਮਾਫੀ ਮੰਗਦਾ ਰਿਹਾ। ਸ਼ਾਇਦ ਮੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਉਦੋਂ ਉਹ ਕਹਿਣ ਲੱਗਿਆ ਕਿ ਤੂੰ ਮੈਨੂੰ ਵਿਆਹ ਤੋਂ ਪਹਿਲਾਂ ਦੱਸ ਦਿੰਦਾ ਤਾਂ ਮੈਂ ਇਹ ਵਿਆਹ ਨਾ ਕਰਦਾ। ਮੈਂ ਆਪਣੇ ਕਜ਼ਨ ਨੂੰ ਕਿਹਾ ਕਿ ਮੈਨੂੰ ਕੀ ਪਤਾ ਸੀ ਕਿ ਤੇਰਾ ਵਿਆਹ ਇਸ ਲੜਕੀ ਦੇ ਨਾਲ ਹੋਣ ਵਾਲਾ ਆ। ਮੈਂ ਬੇਵਫਾ ਨਹੀਂ ਸੀ ਤੇ ਨਾ ਹੀ ਮੈਂ ਨੇਹਾ ਨੂੰ ਧੋਖਾ ਦਿੱਤਾ ਸੀ, ਪਰ ਉਸ ਨੂੰ ਮੇਰੇ ਤੇ ਯਕੀਨ ਨਹੀਂ ਸੀ। ਮੇਰਾ ਕਜ਼ਨ ਇਹ ਕਹਿ ਕੇ ਚੁੱਪ ਹੋ ਗਿਆ। ਉਹ ਬਹੁਤ ਜ਼ਿਆਦਾ ਦੁਖੀ ਹੋ ਰਿਹਾ ਸੀ। ਮੈਂ ਤੇਜ਼ੀ ਨਾਲ ਅੱਗੇ ਵੱਧ ਕੇ ਆਪਣੇ ਕਜ਼ਨ ਰਕੇਸ਼ ਦਾ ਕਾਲਰ ਫੜ ਲਿਆ ਤੇ ਉਸ ਨੂੰ ਕਿਹਾ ਕਿ ਤੂੰ ਇਹ ਸਾਰਾ ਕੁਝ ਪਹਿਲਾਂ ਕਿਉਂ ਨਹੀਂ ਦੱਸਿਆ? ਉਸ ਲੜਕੀ ਦੀ ਵਜ੍ਹਾ ਦੇ ਨਾਲ ਮੇਰਾ ਭਰਾ ਮਰ ਗਿਆ। ਮੇਰਾ ਕਜ਼ਨ ਮੈਨੂੰ ਆਪਣੇ ਸਾਹਮਣੇ ਦੇਖ ਕੇ ਬੁਖਲਾ ਗਿਆ। ਮੇਰਾ ਕਜ਼ਨ ਦੁਖੀ ਹੋ ਕੇ ਬੋਲਿਆ ਕਿ ਮੈਨੂੰ ਅੰਦਾਜ਼ਾ ਸੀ ਕਿ ਉਹ ਇਸ ਮਾਮਲੇ ਵਿੱਚ ਇੰਨੀ ਜ਼ਿਆਦਾ ਪਰੇਸ਼ਾਨ ਹੋ ਜਾਵੇਗਾ। ਮੈਂ ਤਾਂ ਹਰ ਤਰੀਕੇ ਨਾਲ ਤੇਰੇ ਭਰਾ ਦਾ ਘਰ ਵਸਾਉਣਾ ਚਾਹੁੰਦਾ ਸੀ। ਉਸ ਰਾਤ ਤੇਰਾ ਭਰਾ ਨੇਹਾ ਨੂੰ ਲੈ ਕੇ ਬਹੁਤ ਗੁੱਸੇ ਵਿੱਚ ਘਰੋਂ ਨਿਕਲਿਆ ਸੀ। ਉਸਦੇ ਕੋਲੋਂ ਇਹ ਗੱਲ ਬਰਦਾਸ਼ਤ ਨਹੀਂ ਹੋ ਰਹੀ ਸੀ ਕਿ ਉਸ ਦੀ ਪਤਨੀ ਦਾ ਵਿਆਹ ਤੋਂ ਪਹਿਲਾਂ ਕਿਸੇ ਹੋਰ ਮਰਦ ਦੇ ਨਾਲ ਤਾਲੁਕਾਤ ਸੀ। ਮੈਂ ਉਸਦੇ ਮਗਰ ਗਿਆ ਸੀ। ਮੈਂ ਉਸ ਉਹਨਾਂ ਨੂੰ ਇੱਕ ਹੋਟਲ ਦੇ ਵਿੱਚ ਲੈ ਗਿਆ ਤੇ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਸਮਝਾਇਆ ਕਿ ਹੁਣ ਉਹ ਪਿਛਲੀਆਂ ਗੱਲਾਂ ਛੱਡ ਕੇ ਆਪਣੇ ਅੱਗੇ ਦੀ ਜ਼ਿੰਦਗੀ ਸ਼ੁਰੂ ਕਰਨ ਅਤੇ ਨੇਹਾ ਨੂੰ ਮਾਫ ਕਰਕੇ ਉਸ ਨੂੰ ਇੱਕ ਹੋਰ ਮੌਕਾ ਦੇਣ। ਉਹ ਮੇਰੀ ਗੱਲ ਮੰਨ ਵੀ ਗਿਆ ਸੀ। ਅਸੀਂ ਖੁਸ਼ੀ-ਖੁਸ਼ੀ ਘਰ ਆ ਗਏ। ਫਿਰ ਮੈਂ ਆਪਣੇ ਕਜ਼ਨ ਰਕੇਸ਼ ਨੂੰ ਪੁੱਛਿਆ ਕਿ ਮੇਰੇ ਭਰਾ ਦੀ ਮੌਤ ਕਿਸ ਤਰ੍ਹਾਂ ਹੋਈ? ਉਹ ਬੋਲਿਆ ਕਿ ਉਸ ਰਾਤ ਤੇਰੇ ਭਰਾ ਨੇ ਫਿਰ ਤੋਂ ਮੈਨੂੰ ਆਪਣੇ ਕਮਰੇ ਵਿੱਚ ਬੁਲਾਇਆ ਸੀ। ਉਹ ਸ਼ਾਇਦ ਮੇਰੇ ਨਾਲ ਕੋਈ ਗੱਲ ਕਰਨਾ ਚਾਹੁੰਦਾ ਸੀ। ਜਦੋਂ ਮੈਂ ਕਮਰੇ 'ਚ ਗਿਆ ਤਾਂ ਤੇਰਾ ਭਰਾ ਵਾਸ਼ਰੂਮ ਵਿੱਚ ਸੀ।
ਮੈਂ ਤੇਰੀ ਭਾਬੀ ਨੇਹਾ ਨੂੰ ਵਾਸਤੇ ਦੇਣ ਦੀ ਕੋਸ਼ਿਸ਼ ਕੀਤੀ ਕਿ ਪਿਛਲੀਆਂ ਗੱਲਾਂ ਭੁਲਾ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰੇ, ਪਰ ਉਹ ਲੜਕੀ ਤਾਂ ਮੇਰੀ ਸੋਚ ਤੋਂ ਵੀ ਜ਼ਿਆਦਾ ਤੇਜ਼ ਨਿਕਲੀ। ਉਸਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗੀ ਕਿ ਮੈਂ ਕਿਸੇ ਤਰ੍ਹਾਂ ਉਸਦੇ ਪਤੀ ਨੂੰ ਯਕੀਨ ਦਿਵਾ ਦੇਵਾਂ, ਉਹ ਵਿਆਹ ਤੋਂ ਬਾਅਦ ਵੀ ਮੇਰੇ ਨਾਲ ਸੰਬੰਧ ਬਣਾਈ ਰੱਖੇਗੀ। ਵਾਸ਼ਰੂਮ ਵਿੱਚੋਂ ਨਿਕਲਦੇ ਹੋਏ ਤੇਰੇ ਭਰਾ ਨੇ ਉਸ ਦੀ ਉਹ ਗੱਲ ਸੁਣ ਲਈ ਤੇ ਉਹ ਸਦਮੇ ਦੇ ਨਾਲ ਉੱਥੇ ਹੀ ਡਿੱਗ ਗਿਆ ਤੇ ਤੇਰੇ ਭਰਾ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ। ਮੈਂ ਨਹੀਂ ਜਾਣਦਾ ਸੀ ਕਿ ਉਹ ਮਰ ਚੁੱਕਿਆ ਹੈ। ਮੈਨੂੰ ਲੱਗਿਆ ਕਿ ਉਹ ਬੇਹੋਸ਼ ਹੋ ਗਿਆ ਹੈ। ਮੈਂ ਘਬਰਾ ਕੇ ਕਮਰੇ 'ਚੋਂ ਨਿਕਲ ਗਿਆ, ਪਰ ਮੈਨੂੰ ਤੇਰੇ ਭਰਾ ਦੀ ਫਿਕਰ ਹੋਣ ਲੱਗੀ। ਮੈਂ ਤਿੰਨ ਚਾਰ ਘੰਟਿਆਂ ਦੇ ਬਾਅਦ ਦੁਬਾਰਾ ਕਮਰੇ ਵਿੱਚ ਵਾਪਸ ਗਿਆ ਤਾਂ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਤੇਰਾ ਭਰਾ ਹਜੇ ਵੀ ਜ਼ਮੀਨ ਤੇ ਪਿਆ ਹੋਇਆ ਸੀ। ਮੈਂ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਲੜਕੀ ਮੈਨੂੰ ਬੁਰਾ ਭਲਾ ਕਹਿਣ ਲੱਗੀ ਤੇ ਕਹਿਣ ਲੱਗੀ ਕਿ ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਹੈ। ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਤੂੰ ਦਰਿੰਦਾ, ਤੂੰ ਮੇਰੇ ਪਤੀ ਨੂੰ ਮਾਰ ਕੇ ਮੇਰੇ ਨਾਲ ਜ਼ਬਰਦਸਤੀ ਕਰਨਾ ਚਾਹੁੰਦਾ ਸੀ। ਉਸ ਦੀ ਗੱਲ ਸੁਣ ਕੇ ਮੇਰਾ ਦਿਮਾਗ ਘੁੰਮ ਗਿਆ। ਉਹ ਕਿਸ ਕਦਰ ਸ਼ਾਤਿਰ ਲੜਕੀ ਸੀ। ਉਦੋਂ ਹੀ ਮੈਂ ਆਪਣੀ ਜੇਬ ਵਿੱਚੋਂ ਪਿਸਤੌਲ ਕੱਢ ਕੇ ਉਸ ਨੂੰ ਗੋਲੀ ਮਾਰ ਦਿੱਤੀ। ਮੇਰੇ ਕੋਲ ਸਲੈਂਸਰ ਲੱਗੀ ਪਿਸਤੌਲ ਸੀ, ਜਿਸ ਦੀ ਆਵਾਜ਼ ਬਹੁਤ ਘੱਟ ਹੁੰਦੀ ਹੈ ਅਤੇ ਤੁਸੀਂ ਸਾਰੇ ਸੁੱਤੇ ਹੋਏ ਸੀ। ਫਿਰ ਮੈਂ ਉਸ ਦੀ ਮੌਤ ਤੇ ਘਬਰਾ ਗਿਆ। ਮੈਂ ਉਸ ਦਾ ਮੋਬਾਈਲ ਚੁੱਕਿਆ ਤੇ ਉੱਥੋਂ ਭੱਜ ਗਿਆ। ਮੈਂ ਜਾਣਦਾ ਸੀ ਕਿ ਉਹਦੇ ਮੋਬਾਈਲ ਚੈੱਕ ਕਰਨ ਤੇ ਸਾਰਿਆਂ ਦਾ ਸ਼ੱਕ ਮੇਰੇ ਉੱਤੇ ਹੀ ਜਾਵੇਗਾ, ਕਿਉਂਕਿ ਉਸਦੇ ਮੋਬਾਈਲ ਵਿੱਚ ਮੇਰੇ ਬਹੁਤ ਸਾਰੇ ਮੈਸੇਜ ਸੇਵ ਸੀ ਤੇ ਜੇਕਰ ਕਿਸੇ ਦਾ ਧਿਆਨ ਮੇਰੇ ਵੱਲ ਜਾਂਦਾ ਤੇ ਮੈਂ ਹੀ ਮੁਜਰਮ ਮੰਨਿਆ ਜਾਂਦਾ। ਮੈਂ ਉਸੇ ਰਾਤ ਆਪਣੇ ਘਰ ਵਾਪਸ ਆ ਗਿਆ, ਪਰ ਯਕੀਨ ਕਰੋ ਕਿ ਮੈਂ ਅੱਜ ਤੱਕ ਇਸ ਗਮ ਵਿੱਚੋਂ ਨਹੀਂ ਨਿਕਲ ਪਾਇਆ। ਉਸ ਲੜਕੀ ਦਾ ਮੈਨੂੰ ਦੁੱਖ ਨਹੀਂ ਆ, ਪਰ ਤੇਰੇ ਭਰਾ ਦਾ ਸੋਚ ਕੇ ਮੈਨੂੰ ਆਪਣਾ ਆਪ ਮੁਜਰਮ ਲੱਗਦਾ। ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਉਸ ਵਕਤ ਜਦੋਂ ਉਹ ਜ਼ਮੀਨ ਤੇ ਡਿੱਗਿਆ ਸੀ, ਕਿਸ ਕਦਰ ਉਹ ਗਹਿਰੇ ਸਦਮੇ ਦਾ ਸ਼ਿਕਾਰ ਹੋ ਗਿਆ ਸੀ। ਉਸ ਦਾ ਦਿਲ ਫਟ ਗਿਆ। ਉਹ ਆਪਣੀ ਪਤਨੀ ਦਾ ਘਿਨਾਉਣਾ ਰੂਪ ਬਰਦਾਸ਼ਤ ਨਹੀਂ ਕਰ ਪਾਇਆ। ਮੈਂ ਹੈਰਾਨ ਹੋ ਕੇ ਉਸ ਦੀਆਂ ਗੱਲਾਂ ਸੁਣ ਰਹੀ ਸੀ। ਨੇਹਾ ਨੂੰ ਉਸਦੇ ਗੁਨਾਹਾਂ ਦੀ ਇੱਦਾਂ ਦੀ ਸਜ਼ਾ ਮਿਲੀ ਕਿ ਉਸਦੀ ਚਿਤਾ ਨੂੰ ਅੱਗ ਦੇਣ ਸਮੇਂ ਵਾਰ-ਵਾਰ ਅੱਗ ਵਾਲੀ ਲੱਕੜੀ ਬੁਝ ਰਹੀ ਸੀ। ਮੈਂ ਆਪਣੇ ਕਜ਼ਨ ਰਕੇਸ਼ ਦੀਆਂ ਸਾਰੀਆਂ ਗੱਲਾਂ ਆਪਣੇ ਮੋਬਾਈਲ ਵਿੱਚ ਰਿਕਾਰਡ ਕਰ ਲਈਆਂ ਤੇ ਵਿਆਹ ਤੋਂ ਵਾਪਸ ਆ ਕੇ ਪੁਲਿਸ ਵਾਲਿਆਂ ਨੂੰ ਉਹ ਰਿਕਾਰਡਿੰਗ ਸੁਣਾ ਦਿੱਤੀ ਤੇ ਪੁਲਿਸ ਵਾਲਿਆਂ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਜੋ ਵੀ ਸੀ, ਜਿੱਦਾਂ ਵੀ ਸੀ, ਉਸ ਨੇ ਇੱਕ ਨਹੀਂ ਬਲਕਿ ਦੋ ਇਨਸਾਨਾਂ ਦੀ ਜਾਨ ਲਈ ਸੀ। ਕਾਸ਼ ਉਹ ਇਹ ਰਾਜ਼ ਕਿਸੇ ਨੂੰ ਨਾ ਦੱਸਦਾ ਤੇ ਅੱਜ ਮੇਰਾ ਭਰਾ ਸਾਡੇ ਵਿੱਚ ਹੁੰਦਾ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।